ਸਤਿ ਸ਼੍ਰੀ ਅਕਾਲ ਬੱਚਿਓ,
ਸਤਿ ਸ਼੍ਰੀ ਅਕਾਲ ਮੈਡਮ ਜੀ।
ਠੀਕ ਹੋ ਸਾਰੇ?
ਹਾਂਜੀ।
ਅੱਛਾ ਬੱਚੇ, ਮੇਰਾ ਹੱਥ ਕੀ ਹੈ?
ਛੱਲੀ।
ਕਾਹਦੀ ਛੱਲੀ ਹੈ? ਕਣਕ ਦੀ?
ਹਾਂਜੀ।
ਕਣਕ ਦੀ ਛੱਲੀ ਹੈ?
ਮੱਕੀ। ਨਾ ਮੱਕੀ, ਮੱਕੀ ਦੀ।
ਕਣਕ ਦੀ ਛੱਲੀ ਹੈ? ਕਣਕ ਦੀ ਛੱਲੀ ਹੁੰਦੀ ਆ?
ਹਾਂਜੀ।
ਕਣਕ ਦੀ ਛੱਲੀ ਨਹੀਂ ਹੁੰਦੀ, ਕਣਕ ਦੀ ਬੱਲੀ ਹੁੰਦੀ ਆ, ਹਨਾ?
ਬੱਲੀ।
ਇਹ ਕੀ ਹੈ? ਕਣਕ ਦੀ ਕਣਕ ਦੀ
ਛੱਲੀ। ਛੱਲੀ।
ਕਣਕ ਦੀ
ਹਾਂਜੀ।
ਮੱਕੀ ਦੀ ਹੈ ਬੇਟੇ, ਮੱਕੀ ਦੀ। ਅੱਛਾ, ਮੱਕੀ ਦੇਖੀ ਹੈ ਕਦੇ?
ਹਾਂਜੀ।
ਦੇਖੀ ਹੈ? ਜਦੋਂ ਆਪਾਂ ਇਹਨੂੰ ਐ ਕਰ ਦਿਆਂਗੇ, ਜਦ ਮੇਰੀ ਬਾਂਹ ਦੁਖਦੀ ਹੈ ਪੁੱਤ। ਇੱਕ ਬੱਚਾ ਇਹਨੂੰ ਐ ਕਰੋਗੇ, ਚੱਲੋਗੇ? ਮੇਰੀ ਨਾ ਤੁਹਾਨੂੰ ਪਤਾ ਮੇਰੀ ਬਾਂਹ ਦੁਖਦੀ ਆ ਨਾ। ਚੱਲੋ, ਐ ਇਹਨੂੰ ਇੱਕ ਇੱਕ ਲਾ ਦਿਓ ਪਹਿਲਾਂ, ਦੇਖਾਂਗੇ ਐਂ ਕਰਕੇ ਨਾ, ਆਰਾਮ ਨਾਲ ਲਾਓ, ਆਰਾਮ ਨਾਲ। ਇਹ ਮੈਨੂੰ ਫੜਾ ਦਿਓ, ਇੰਨਾ ਕੁ ਤਾਂ ਮੈਂ ਫੜ ਸਕਦੀ। ਲਓ ਜੀ, ਵੈਰੀ ਗੁੱਡ ਬੱਚੇ। ਕਣਕ ਮੈਂ ਫੇਰ ਕਣਕ ਦੀ ਛੱਲੀ ਹੋ ਗਿਆ ਨਾ, ਕਣਕ ਦੀ ਛੱਲੀ ਹੋ ਗਿਆ। ਹੋਰ ਕਾਹਦੀ ਆ?
ਹਾਂਜੀ।
ਓਏ ਕਣਕ ਦੀ ਆ।
ਮੱਕੀ ਦੀ। ਮੱਕੀ ਦੀ ਆ।
ਓਏ ਬੜੇ ਖਰਾਬ ਹੋ ਤੁਸੀਂ ਤਾਂ।
ਮੱਕੀ ਦੀ ਆ।
ਮੱਕੀ ਦੀ ਤਾਂ ਬੱਲੀ ਹੁੰਦੀ ਆ, ਹੈ?
ਹਾਂਜੀ, ਮੱਕੀ ਦੀ ਆ।
ਮੱਕੀ ਦੀ ਛੱਲੀ ਹੁੰਦੀ ਆ। ਠੀਕ ਹੈ, ਸ਼ਾਬਾਸ਼ ਬੇਟਾ, ਤੁਸੀਂ ਸਹੀ ਹੋ।
ਹਾਂਜੀ।
ਕਣਕ ਦੀ ਬੱਲੀ, ਮੱਕੀ ਦੀ ਛੱਲੀ।
ਛੱਲੀ।
ਹਾਂ, ਇਹਨੂੰ ਆਪਾਂ ਛਿੱਲ ਰਹੇ ਹਾਂ ਬੇਟਾ, ਇੱਧਰ ਹੀ ਪਾਸੋਂ ਕਰ ਦਿੰਦੇ ਇੱਥੋਂ। ਨੂਰ, ਆਰਾਮ ਨਾਲ ਪੁੱਤ, ਆਰਾਮ ਨਾਲ ਜਰਾ ਕਰੋ, ਤੁਸੀਂ ਕਰੋ, ਇੱਕ ਜਣਾ ਕਰੋ। ਹਾਂ, ਇਹਨੂੰ ਆਪਾਂ ਸੁੱਟਣਾ ਨਹੀਂ ਹੈਗਾ, ਕੂੜਾ ਨਹੀਂ ਆਪਾਂ ਖੰਡਾਉਣਾ ਆਪਣੇ ਸਕੂਲ ਦੇ ਵਿੱਚ, ਹਨਾ? ਇਹਨੂੰ ਆਪਾਂ ਇੱਕ ਸਾਈਡ ਤੇ ਰੱਖਾਂਗੇ। ਇਹ ਦੇਖੋ ਲੈ, ਇੰਨਾ ਕਿ ਮੈਂ ਕਰ ਰਹੀ ਹਾਂ, ਤੁਸੀਂ ਫੜੋ ਹੁਣ। ਇਹ ਹੁਣ ਕਣਕ ਦੀ ਬੱਲੀ ਨਿਕਲੂਗੀ ਕਿ ਬਈ ਹੈ?
ਜੀ ਛੱਲੀ ਨਿਕਲੂ।
ਕਾਹਦੀ?
ਜੀ ਮੱਕੀ ਦੀ।
ਬੜੇ ਖਰਾਬ ਨੇ। ਇੱਕ ਨਿੱਕਾ ਹੈ ਵਿੱਚੋਂ ਛੱਲੀ, ਮੱਕੀ ਦੀ ਛੱਲੀ।
ਜੀ ਛੱਲੀ।
ਬੇਟੇ ਤੁਸੀਂ ਸਹੀ ਹੋ, ਕਣਕ ਮੈਂ ਤੁਹਾਨੂੰ ਜਾਣ ਕੇ ਉਲਝਾ ਰਹੀ ਸੀ, ਠੀਕ ਹੈ? ਇਹ ਮੱਕੀ ਦੀ ਛੱਲੀ ਹੈ।
ਛੱਲੀ।
ਇਹ ਕੀ ਨੇ ਇਹਦੇ? ਦਾਣੇ, ਦਾਣੇ, ਠੀਕ ਆ।
ਦਾਣੇ।
ਇਹਨੂੰ ਜਦੋਂ ਆਪਾਂ ਭੁੰਨਦੇ ਆ ਅੱਗ ਦੇ ਵਿੱਚ ਨਾ, ਚੁੱਲ੍ਹੇ 'ਚ, ਤਾਂ ਇਹ ਭੁੰਨ ਭੁੰਨ ਕੇ ਆਪਾਂ ਖਾਂਦੇ ਆ, ਹਨਾ?
ਹਾਂਜੀ।
ਫਿਰ ਇਹ ਸਾਨੂੰ ਮੈਂ ਭੁੰਨ ਕੇ ਖਵਾਉਂਗੀ ਵੀ। ਤੇ ਜਿਹੜਾ ਬੱਚੇ ਦੇ ਜਦੋਂ ਆਪਾਂ ਦਾਣਿਆਂ ਨੂੰ ਇਸ ਤਰ੍ਹਾਂ ਸਾਰੇ ਦੇ ਤੇ ਇਹਦੇ ਉੱਤੋਂ ਖਾ ਲਏ, ਤੇ ਜਿਹੜਾ ਇਹਦੇ ਵਿੱਚੋਂ ਨਿਕਲਦਾ ਉਹਦਾ ਪਤਾ ਸਾਨੂੰ ਕੀ ਹੁੰਦਾ?
ਹਾਂਜੀ।
ਦੱਸੋ ਕੀ ਹੁੰਦਾ?
ਕਣਕ ਦੀ ਬੱਲੀ।
ਇਹਦੇ ਵਿੱਚੋਂ ਪੁੱਤ ਜਿਹੜਾ ਨਿਕਲਦਾ। ਹਾਂ, ਹੁਣ ਇਹਦੇ ਉੱਪਰ ਤਾਂ ਦਾਣੇ ਨੇ ਨਾ, ਇੱਕ ਮੇਰੇ ਕੋਲ ਇਹ ਵੀ ਹੈਗਾ, ਇਹ ਇਹਦੇ ਉੱਪਰ ਦਾਣੇ ਹੈ ਨਹੀਂਗੇ, ਦੇਖੋ ਆਪਾਂ ਸਾਰੇ ਆਪਾਂ ਖਾ ਗਏ, ਹਨਾ? ਤਾਂ ਫਿਰ ਇਹਨੂੰ ਕੀ ਕਹਿੰਦੇ ਆ? ਕਿਹਨੂੰ ਕਹੇ ਕੀ ਕਹਿੰਦੇ ਆ ਬੇਟਾ, ਇਹਨੂੰ ਦੱਸੋ। ਸ਼ਾਬਾਸ਼। ਇਹ ਤਾਂ ਆਪਾਂ ਇਹਦੇ ਬਾਹਰ ਪਰਦੇ ਦੇ ਅੰਦਰ ਮੱਕੀ ਸੀ, ਇਹਦਾ ਪਰਦਾ ਉਧੇੜਤਾ, ਮੱਕੀ ਦੀ ਛੱਲੀ ਨਿਕਲੀ, ਹਨਾ? ਇਹ ਦੇਖੋ, ਇਹਦੇ ਦਾਣੇ ਨੇ ਚਿਣੇ ਪਏ ਆ। ਤਾਂ ਹੁਣ ਜਦੋਂ ਆਪਾਂ ਦਾਣੇ ਇਹਦੇ ਉੱਪਰ ਸਾਰੇ ਖਾ ਜਾਈਏ ਭੁੰਨ ਕੇ, ਹਨਾ, ਮੱਕੀ ਦਾ ਖਿੱਲਾ ਵੀ ਬਣ ਜਾਂਦੀਆਂ ਨਾ, ਪੌਪਕੌਰਨ ਤੁਹਾਨੂੰ ਪਤਾ ਹੀ ਆ, ਹਨਾ? ਤੇ ਇਹਦੇ ਵਿੱਚੋਂ ਇੱਕ ਆਹ ਚੀਜ਼ ਨਿਕਲੇਗੀ। ਮੈਂ ਸਭ ਤੋਂ ਇਹ ਪੁੱਛ ਰਹੀ ਹਾਂ ਵੀ ਇਹ ਕੀ ਆ?
ਬੇਟੇ ਦੱਸੋ, ਕਮਾਲ ਦੀ ਗੱਲ ਆ ਹੈ। ਅੱਜ ਦੇ ਬੱਚਿਆਂ ਨੂੰ ਦੇਖੋ ਤੁਸੀਂ, ਆਹ ਬਿਲਕੁਲ ਨਹੀਂ ਪਤਾ ਹੈਗਾ। ਸਾਰੇ ਇਹ ਬੱਚੇ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਨੇ। ਮੱਕੀ ਦਾ ਤਾਂ ਪਤਾ, ਇਹ ਮੈਨੂੰ ਉਲਝਾਈ ਗਿਆ, ਕਹਿੰਦੇ ਜੀ ਨਹੀਂ ਜੀ ਮੱਕੀ ਦੀ ਛੱਲੀ ਹੁੰਦੀ। ਮੈਂ ਇਹਨਾਂ ਨੂੰ ਬਥੇਰਾ ਕਿਹਾ ਵੀ ਨਹੀਂ, ਮੱਕੀ ਦੀ ਨਹੀਂ, ਕਣਕ ਦੀ ਹੁੰਦੀ ਆ। ਚਲੋ ਵਧੀਆ ਰਹੇ ਤੁਸੀਂ, ਮੈਂ ਤੁਹਾਨੂੰ ਬਹੁਤ ਉਲਝਾਇਆ ਸੀ। ਤੇ ਕਣਕ ਦੀ ਬੱਲੀ ਹੁੰਦੀ ਆ, ਮੱਕੀ ਦੀ ਛੱਲੀ ਹੁੰਦੀ। ਤੇ ਹੁਣ ਬੱਚੇ ਮੈਂ ਮੇਰਾ ਪ੍ਰਸ਼ਨ ਇਹ ਆ, ਇਹ ਕੀ ਆ? ਨਹੀਂ ਪਤਾ ਕਿਸੇ ਨੂੰ?
ਨਾ।
ਪੁੱਛੋ, ਦੱਸੋ। ਹਾਰ ਗਏ? ਹਾਰ ਗਏ ਹੋਏ ਬਈ, ਇਹ ਤਾਂ ਮਾੜੀ ਗੱਲ ਆ ਬੜੀ। ਸੱਚੇ ਨਹੀਂ ਪਤਾ ਸਾਨੂੰ?
ਹਾਂਜੀ।
ਕਮਾਲ ਦੀ ਗੱਲ ਆ ਵੀ, ਮੈਂ ਤਾਂ ਬਹੁਤ ਹੈਰਾਨ ਐ ਇਸ ਗੱਲ। ਸੱਚੇ ਨਹੀਂ ਪਤਾ? ਬਾਈ ਗੋਡ ਹੈ।
ਹਾਂ।
ਇਹਨੂੰ ਗੁੱਲ ਕਹਿੰਦੇ ਆ ਬੇਟਾ।
ਗੁੱਲ।
ਕੀ ਆ ਇਹ?
ਗੁੱਲ।
ਹਾਂ, ਇਹੀ ਕਹਿੰਦੇ ਆ ਨਾ ਵੀਰੇ, ਹਨਾ? ਪੁਰਾਣੇ ਸਮੇਂ ਦੇ ਵਿੱਚ ਜਦੋਂ ਲੋਕ ਘਿਓ ਦਾ, ਸੌਰੀ, ਦੁੱਧ ਨਾ ਰਿੜਕਣੇ ਚ ਕਾੜਨਾ ਧਰ ਦਿੰਦੇ ਸੀ ਕਾੜਨੀ ਚ, ਤਾਂ ਇਸ ਦੇ ਨਾਲ ਜਿਹੜਾ ਦੁੱਧ ਜੰਮ ਜਾਂਦਾ ਸੀ, ਉਹ ਪੁਰਾਣੀਆਂ ਬੁੜੀਆਂ ਇਹਨੂੰ ਲਾਉਂਦੀਆਂ ਹੁੰਦੀਆਂ ਹੁੰਦੀਆਂ ਸੀ। ਦੁੱਧ ਜਿਹੜੀ ਜੰਮ ਜਾਂਦਾ ਸੀ, ਜਾਂ ਫਿਰ ਐਡੀ ਇੱਕ ਖੁਰਚਣੀ ਜਿਹੀ ਹੁੰਦੀ ਸੀ, ਉਹਦੇ ਨਾਲ ਲਾਉਂਦੇ ਸੀ। ਤਾਂ ਆਹ ਆਮ ਹੀ ਉਸ ਕਾੜਨੀ ਨੂੰ ਧੋਣ ਲਈ ਵਰਤਿਆ ਜਾਂਦਾ ਸੀ ਪੁਰਾਣੇ ਜਮੇ ਜ਼ਮਾਨੇ ਜ਼ਮਾਨੇ 'ਚ, ਠੀਕ ਹੈ? ਪੁਰਾਣੇ ਜ਼ਮਾਨੇ ਦੇ ਵਿੱਚ ਇਹ ਕਾੜਨੀ ਧੋਣ ਲਈ ਵਰਤਿਆ ਜਾਂਦਾ ਸੀ। ਕਦੋਂ ਵਰਤਿਆ ਜਾਂਦਾ ਸੀ?
ਪੁਰਾਣੇ ਜ਼ਮਾਨੇ।
ਹਾਂ, ਇਹਦਾ ਬਹੁਤ ਬੱਚੋ ਕੰਮ ਲੈਂਦੀਆਂ ਸੀ ਇਸ ਤੋਂ ਪੁਰਾਣੀਆਂ ਔਰਤਾਂ। ਤੁਹਾਨੂੰ ਦੇਖ ਲਓ ਹੁਣ ਇਹਦੇ ਬਾਰੇ ਪਤਾ ਹੀ ਨਹੀਂ ਸੀ, ਹੁਣ ਪਤਾ ਲੱਗ ਗਿਆ।
ਹਾਂਜੀ।
ਕੀ ਹੈ ਇਹ?
ਗੁੱਲ।
ਆਹਾ।
ਦੀ ਛੱਲੀ।
ਕਾਹਦੀ?
ਮੱਕੀ ਦੀ।
ਹੁਣ ਤਾਂ ਹੁਣ ਤਾਂ ਪੱਕੇ ਹੋ ਬੇਟੇ, ਅੱਗੇ ਨੂੰ ਨਹੀਂ ਭੁੱਲਣਾ ਹਨਾ।
ਠੀਕ ਹੈ।
ਹੁਣ ਤੁਸੀਂ ਸਾਰੇ ਬੱਚੇ ਦੱਸੋਗੇ, ਹੁਣ ਸਾਨੂੰ ਪਤਾ ਲੱਗ ਗਿਆ।
ਹੁਣ ਸਾਨੂੰ ਪਤਾ ਲੱਗ ਗਿਆ।
ਕੀ ਕੀ ਪਤਾ ਲੱਗਿਆ?
ਵੀ ਇਹ ਗੁੱਲ ਆ।
ਹਾਂ, ਇਹ ਕੀ ਆ? ਗੁੱਲ।
ਗੁੱਲ।
ਇਹਦੇ ਨਾਲ ਕਾੜ੍ਹਨੀ ਨੂੰ ਵੀ ਮਾਂਜਿਆ ਜਾਂਦਾ ਸੀ ਪੁਰਾਣੇ ਜ਼ਮਾਨੇ ਦੇ ਵਿੱਚ। ਹੁਣ ਤਾਂ ਲੋਕ ਦੁੱਧ ਹੀ ਨਹੀਂ ਕੱਢਦੇ ਹੈਗੇ, ਹਨਾ? ਇਸ ਲਈ ਬੱਚੇ, ਇਹ ਪੁਰਾਣੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਹੁਣ ਮੈਂ ਸਾਂਝੀਆਂ ਕਰਿਆ ਕਰੂੰਗੀ, ਠੀਕ ਆ? ਉਮੀਦ ਕਰਦੀ ਹਾਂ ਤੁਸੀਂ ਹੁਣ ਇਸ ਨੂੰ ਕਦੇ ਵੀ ਨਹੀਂ ਭੁੱਲੋਗੇ ਤੇ ਆਪਣੀ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਜ਼ਰੂਰ ਪਹੁੰਚਾਓਗੇ, ਤਾਂ ਵੀ ਇਹ- ਤਾਂ ਕਿ ਉਹ ਵੀ ਇਸ ਨੂੰ ਜਾਣ ਸਕਣ ਵੀ ਕੀ ਹੈ ਗੋਲਾ, ਠੀਕ ਹੈ? ਇਹ ਮੱਕੀ ਦੀ ਛੱਲੀ ਹੈ, ਇਹਦੇ ਵਿੱਚੋਂ ਹੀ ਨਿਕਲਿਆ ਇਹ, ਠੀਕ ਹੈ? ਪਹਿਲਾਂ ਮੈਂ ਪਰਦੇ ਤੋਂ ਦੇਖੋ ਕੱਢਿਆ ਸੀ, ਛੱਲੀ ਨਿਕਲਿਆ, ਫਿਰ ਦਾਣੇ ਇਹਦੇ ਖਾ ਗਏ ਆਪਾਂ, ਫਿਰ ਆ ਨਿਕਲਿਆ। ਉਮੀਦ ਕਰਦੇ ਹਾਂ ਇਹ ਸਾਡੇ ਬੱਚੇ ਅੱਜ ਤੋਂ ਬਾਅਦ ਇਸ ਨੂੰ ਕਦੇ ਵੀ ਨਹੀਂ ਭੁੱਲਣਗੇ। ਬਾਈ ਬਾਈ ਬੇਟਾ।
ਬਾਏ ਬਾਏ ਮੈਡਮ ਜੀ।